ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਹੈਲੋ ਦੋਸਤੋ, ਹੈਲਥ ਸਮਾਧਾਨ ਵਿੱਚ ਤੁਹਾਡਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਖਾਲੀ ਪੇਟ ਭਿੱਜੇ ਹੋਏ ਚਣੇ ਖਾਣ ਦੇ ਫਾਇਦੇ ਦੱਸੂੰਗਾ। ਤਾਂ ਦੋਸਤੋ, ਆਯੁਰਵੇਦ ਦੇ ਵਿੱਚ ਚਣੇ ਨੂੰ ਅਤੇ ਚਣੇ ਦੀ ਦਾਲ ਨੂੰ ਸਰੀਰ ਦੇ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਮੰਨਿਆ ਗਿਆ ਹੈ। ਚਣੇ ਦੇ ਸੇਵਨ ਦੇ ਨਾਲ ਕਈ ਰੋਗ ਠੀਕ ਹੋ ਜਾਂਦੇ ਹਨ, ਕਿਉਂਕਿ ਇਸ ਦੇ ਵਿੱਚ ਪ੍ਰੋਟੀਨ, ਨਮੀ, ਕਾਰਬੋਹਾਈਡਰੇਟ, ਆਇਰਨ, ਕੈਲਸ਼ੀਅਮ ਅਤੇ ਵਿਟਾਮਿਨਸ ਭਰਪੂਰ ਮਾਤਰਾ ਦੇ ਵਿੱਚ ਪਾਏ ਜਾਂਦੇ ਹਨ। ਤਾਂ ਦੋਸਤੋ, ਚਣਾ ਦੂਜੀ ਦਾਲਾਂ ਨਾਲੋਂ ਸਸਤਾ ਹੁੰਦਾ ਹੈ ਅਤੇ ਦੂਜੀ ਦਾਲਾਂ ਦੇ ਮੁਕਾਬਲੇ ਇਸ ਦੇ ਵਿੱਚ ਪੌਸ਼ਟਿਕ ਤੱਤ ਭਰਪੂਰ ਮਾਤਰਾ ਦੇ ਵਿੱਚ ਹੁੰਦੇ ਹਨ। ਤਾਂ ਦੋਸਤੋ, ਡਾਈਟੀਸ਼ੀਅਨ ਦੀ ਮੰਨੀਏ ਤਾਂ ਚਣਾ ਆਪਣੇ ਸਰੀਰ ਨੂੰ ਬਿਮਾਰੀਆਂ ਤੋਂ ਲੜਨ ਦੇ ਵਿੱਚ ਸક્ષਮ ਬਣਾਉਂਦਾ ਹੈ। ਨਾਲ ਹੀ ਨਾਲ ਇਹ ਦਿਮਾਗ ਨੂੰ ਤੇਜ਼ ਅਤੇ ਚਿਹਰੇ ਨੂੰ ਸੁੰਦਰ ਬਣਾਉਂਦਾ ਹੈ। ਚਣੇ ਦੇ ਸਭ ਤੋਂ ਵੱਧ ਫਾਇਦੇ ਇਸ ਨੂੰ ਅੰਕੁਰਿਤ ਕਰਕੇ ਮਿਲਦੇ ਹਨ। ਤਾਂ ਦੋਸਤੋ, ਸਵੇਰੇ ਖਾਲੀ ਪੇਟ ਭਿੱਜੇ ਹੋਏ ਚਣੇ ਖਾਣ ਨਾਲ ਇੰਨੇ ਫਾਇਦੇ ਮਿਲਦੇ ਹਨ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ। ਤਾਂ ਦੋਸਤੋ, ਆਈਏ ਜਾਣ ਲੈਂਦੇ ਹਾਂ ਇਸ ਨੂੰ ਖਾਣ ਦੇ ਨਾਲ ਆਪਣੇ ਸਰੀਰ ਨੂੰ ਕਿਹੜੇ-ਕਿਹੜੇ ਫਾਇਦੇ ਮਿਲਦੇ ਹਨ। ਤਾਂ ਦੋਸਤੋ, ਸਰੀਰ ਨੂੰ ਸਭ ਤੋਂ ਜ਼ਿਆਦਾ ਪੋਸ਼ਣ ਕਾਲੇ ਚਣਿਆਂ ਤੋਂ ਮਿਲਦਾ ਹੈ। ਤਾਂ ਦੋਸਤੋ, ਕਾਲੇ ਚਣੇ ਅੰਕੁਰਿਤ ਹੋਣੇ ਚਾਹੀਦੇ ਹਨ, ਕਿਉਂਕਿ ਦੋਸਤੋ ਇਨ ਅੰਕੁਰਿਤ ਚਣਿਆਂ ਦੇ ਨਾਲ ਸਾਰੇ ਵਿਟਾਮਿਨਸ ਅਤੇ ਕਲੋਰੋਫਿਲ ਦੇ ਨਾਲ-ਨਾਲ ਫਾਸਫੋਰਸ ਅਤੇ ਮਿਨਰਲਸ ਹੁੰਦੇ ਹਨ, ਜਿਨ੍ਹਾਂ ਨੂੰ ਲਗਾਤਾਰ ਖਾਣ ਦੇ ਨਾਲ ਆਪਣੇ ਸਰੀਰ ਦੇ ਵਿੱਚ ਕੋਈ ਬਿਮਾਰੀ ਨਹੀਂ ਰਹਿੰਦੀ। ਤਾਂ ਦੋਸਤੋ, ਤੁਸੀਂ ਕਾਲੇ ਚਨੇ ਨੂੰ ਰਾਤ ਭਰ ਭਿਗੋ ਕੇ ਰੱਖ ਲਵੋ ਤੇ ਸਵੇਰੇ ਉੱਠ ਕੇ 2 ਮੁੱਠੀ ਰੋਜ਼ ਖਾਵੋ ਅਤੇ ਲਗਾਤਾਰ ਕੁਝ ਦਿਨ ਇਸ ਦਾ ਸੇਵਨ ਕਰੋਗੇ ਤਾਂ ਤੁਹਾਨੂੰ ਆਪਦੇ ਸਰੀਰ ਦੇ ਵਿੱਚ ਫਰਕ ਦਿਸਣ ਲੱਗ ਜਾਵੇਗਾ। ਤਾਂ ਦੋਸਤੋ, ਰਾਤ ਭਰ ਭਿੱਜੇ ਹੋਏ ਚਣਿਆਂ ਦੇ ਪਾਣੀ ਨੂੰ ਚਣਿਆਂ ਵਿੱਚੋਂ ਅਲੱਗ ਕਰਕੇ ਉਸ ਦੇ ਵਿੱਚ ਅਦਰਕ, ਜੀਰਾ ਅਤੇ ਨਮਕ ਨੂੰ ਮਿਕਸ ਕਰ ਲਵੋ ਅਤੇ ਇਹੋ ਜਿਹਾ ਕਰਨ ਦੇ ਨਾਲ ਤੁਹਾਨੂੰ ਕਬਜ਼ ਅਤੇ ਪੇਟ ਦਰਦ ਤੋਂ ਰਾਹਤ ਮਿਲ ਜਾਵੇਗੀ। ਤਾਂ ਦੋਸਤੋ, ਸਰੀਰ ਦੀ ਤਾਕਤ ਨੂੰ ਵਧਾਉਣ ਦੇ ਲਈ ਭਿੱਜੇ ਹੋਏ ਚਣਿਆਂ ਦੇ ਵਿੱਚ ਨਿੰਬੂ, ਅਦਰਕ ਦੇ ਟੁਕੜੇ, ਹਲਕਾ ਨਮਕ ਅਤੇ ਕਾਲੀ ਮਿਰਚ ਪਾ ਕੇ ਸਵੇਰੇ ਨਾਸ਼ਤੇ ਦੇ ਨਾਲ ਖਾਵੋ। ਇਹੋ ਜਿਹਾ ਕਰਨ ਦੇ ਨਾਲ ਤੁਹਾਨੂੰ ਸਾਰੇ ਦਿਨ ਦੀ ਐਨਰਜੀ ਮਿਲ ਜਾਵੇਗੀ। ਤਾਂ ਦੋਸਤੋ, ਗਾਲ ਬਲੈਡਰ ਅਤੇ ਕਿਡਨੀ ਦੀ ਸਮੱਸਿਆ ਸਭ ਤੋਂ ਵੱਧ ਹੋ ਰਹੀ ਹੈ। ਤਾਂ ਦੋਸਤੋ, ਇਹੋ ਜਿਹੇ ਦੇ ਵਿੱਚ ਰਾਤ ਭਰ ਭਿੱਜੇ ਹੋਏ ਚਣਿਆਂ ਦੇ ਵਿੱਚ ਥੋੜਾ ਜਿਹਾ ਸ਼ਹਿਦ ਮਿਲਾ ਕੇ ਰੋਜ਼ ਸੇਵਨ ਕਰਨ ਦੇ ਨਾਲ ਅਤੇ ਲਗਾਤਾਰ ਤੁਸੀਂ ਇਸ ਦਾ ਸੇਵਨ ਕਰੋਗੇ ਤਾਂ ਤੁਹਾਡੀ ਪੱਥਰੀ ਆਸਾਨੀ ਨਾਲ ਨਿਕਲ ਜਾਵੇਗੀ। ਤਾਂ ਦੋਸਤੋ, ਭਿੱਜਿਆ ਹੋਇਆ ਚਣਾ ਸਰੀਰ ਦੀ ਅੰਦਰ ਦੀ ਗੰਦਗੀ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰ ਦਿੰਦਾ ਹੈ, ਜਿਸ ਦੇ ਨਾਲ ਡਾਇਬਟੀਜ਼, ਅਨੀਮੀਆ ਦੀ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ ਅਤੇ ਨਾਲ ਹੀ ਨਾਲ ਇਹ ਆਪਣੇ ਬੁਖਾਰ ਦੇ ਵਿੱਚ ਵੀ ਆਪਾਂ ਨੂੰ ਰਾਹਤ ਦਿੰਦਾ ਹੈ। ਤਾਂ ਦੋਸਤੋ, ਡਾਇਬਟੀਜ਼ ਦੇ ਮਰੀਜ਼ਾਂ ਦੇ ਲਈ ਚਣਾ ਬਹੁਤ ਹੀ ਜ਼ਿਆਦਾ ਤਾਕਤਵਰ ਹੁੰਦਾ ਹੈ। ਇਹ ਸਰੀਰ ਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਗਲੂਕੋਜ਼ ਨੂੰ ਘੱਟ ਕਰ ਦਿੰਦਾ ਹੈ, ਜਿਸ ਦੇ ਨਾਲ ਡਾਇਬਟੀਜ਼ ਦੇ ਮਰੀਜ਼ਾਂ ਨੂੰ ਫਾਇਦਾ ਮਿਲਦਾ ਹੈ। ਇਸ ਲਈ ਦੋਸਤੋ, ਭਿੱਜੇ ਹੋਏ ਚਣਿਆਂ ਦਾ ਸੇਵਨ ਡਾਇਬਟੀਜ਼ ਦੇ ਮਰੀਜ਼ਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ, ਉਹ ਵੀ ਸਵੇਰੇ ਸਵੇਰੇ 7 ਵਜੇ ਤੋਂ ਪਹਿਲਾਂ ਪਹਿਲਾਂ। ਤਾਂ ਦੋਸਤੋ, ਇਹ ਪੁਰਸ਼ਾਂ ਦੀ ਕੋਈ ਵੀ ਸਰੀਰਕ ਕਮਜ਼ੋਰੀ ਹੋਵੇ ਉਸ ਨੂੰ ਇਹ ਦੂਰ ਕਰ ਦਿੰਦਾ ਹੈ, ਕਿਉਂਕਿ ਦੋਸਤੋ ਅਧਿਕ ਕੰਮ ਅਤੇ ਤਣਾਅ ਦੀ ਵਜ੍ਹਾ ਦੇ ਨਾਲ ਪੁਰਸ਼ਾਂ ਦੇ ਵਿੱਚ ਕਮਜ਼ੋਰੀ ਹੋਣ ਲੱਗ ਜਾਂਦੀ ਹੈ। ਇਹੋ ਜਿਹੇ ਵਿੱਚ ਭਿੱਜੇ ਹੋਏ ਚਣੇ ਉਹਨਾਂ ਵਾਸਤੇ ਵਰਦਾਨ ਤੋਂ ਘੱਟ ਨਹੀਂ ਹਨ। ਤਾਂ ਦੋਸਤੋ, ਪੁਰਸ਼ਾਂ ਨੂੰ ਭਿੱਜੇ ਹੋਏ ਚਣਿਆਂ ਨੂੰ ਚਬਾ ਚਬਾ ਕੇ ਖਾਣ ਦੇ ਨਾਲ ਕਈ ਫਾਇਦੇ ਮਿਲਦੇ ਹਨ। ਇਸ ਦੇ ਨਾਲ ਪੁਰਸ਼ਾਂ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਤਾਂ ਦੋਸਤੋ, ਭਿੱਜੇ ਹੋਏ ਚਣਿਆਂ ਦੇ ਪਾਣੀ ਦੇ ਨਾਲ ਸ਼ਹਿਦ ਦਾ ਸੇਵਨ ਕਰਨ ਦੇ ਨਾਲ ਪੁਰਸ਼ਾਂ ਦਾ ਸਪਰਮ ਗਾੜਾ ਹੋ ਜਾਂਦਾ ਹੈ ਅਤੇ ਉਹਨਾਂ ਦੀ ਸਾਰੀ ਕਮਜ਼ੋਰੀਆਂ ਦੂਰ ਹੋ ਜਾਂਦੀਆਂ ਹਨ। ਤਾਂ ਦੋਸਤੋ, ਪੀਲੀਏ ਦੀ ਬਿਮਾਰੀ ਦੇ ਵਿੱਚ ਚਣੇ ਦੀ 100 ਗ੍ਰਾਮ ਦਾਲ ਨੂੰ 2 ਗਲਾਸ ਪਾਣੀ ਦੇ ਵਿੱਚ ਕੁਝ ਘੰਟਿਆਂ ਦੇ ਲਈ ਭਿਗੋ ਕੇ ਰੱਖ ਦੇਵੋ ਅਤੇ ਕੁਝ ਘੰਟਿਆਂ ਬਾਅਦ ਦਾਲ ਤੋਂ ਪਾਣੀ ਨੂੰ ਅਲੱਗ ਕਰ ਲਵੋ। ਇਸ ਤੋਂ ਬਾਅਦ ਉਸ ਦਾਲ ਦੇ ਵਿੱਚ 100 ਗ੍ਰਾਮ ਗੁੜ ਨੂੰ ਮਿਲਾ ਕੇ 4 ਤੋਂ 5 ਦਿਨ ਤੱਕ ਪੀਲੀਏ ਦੇ ਰੋਗੀ ਨੂੰ ਦੇਵੋ। ਇਸ ਦੇ ਨਾਲ ਪੀਲੀਆ ਠੀਕ ਹੋ ਜਾਵੇਗਾ। ਤਾਂ ਦੋਸਤੋ, ਫੇਸ ਦੇ ਲਈ ਵੀ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਜੇ ਤੁਸੀਂ ਭਿੱਜੇ ਹੋਏ ਚਨਿਆਂ ਦਾ ਸੇਵਨ ਲਗਾਤਾਰ ਕਰਦੇ ਹੋ ਤਾਂ ਤੁਹਾਡੇ ਉੱਤੇ ਬੁਢਾਪਾ ਜਲਦੀ ਨਹੀਂ ਆਵੇਗਾ, ਕਿਉਂਕਿ ਦੋਸਤੋ ਭਿੱਜੇ ਹੋਏ ਚਨਿਆਂ ਦੇ ਵਿੱਚ ਸਰੀਰ ਨੂੰ ਤਾਕਤ ਦੇਣ ਦੀ ਸ਼ਕਤੀ ਹੁੰਦੀ ਹੈ, ਜਿਸ ਦੇ ਨਾਲ ਇਨਸਾਨ ਛੇਤੀ ਬੁੱਢਾ ਨਹੀਂ ਹੁੰਦਾ ਹੈ ਅਤੇ ਨਾਲ ਹੀ ਨਾਲ ਉਹ ਚੁਸਤ ਅਤੇ ਦਰੁਸਤ ਵੀ ਰਹਿੰਦਾ ਹੈ। ਤਾਂ ਦੋਸਤੋ, ਹੁਣ ਤੁਸੀਂ ਜਾਣ ਹੀ ਚੁੱਕੇ ਹੋ ਕਿ ਭਿੱਜੇ ਹੋਏ ਚਣੇ ਖਾਣ ਦੇ ਆਪਣੇ ਸਰੀਰ ਨੂੰ ਕਿੰਨੇ ਫਾਇਦੇ ਹਨ। ਤਾਂ ਤੁਸੀਂ ਅੱਜ ਤੋਂ ਹੀ ਭਿੱਜੇ ਹੋਏ ਚਣੇ ਖਾਣਾ ਸ਼ੁਰੂ ਕਰ ਦੇਵੋ, ਜਿਸ ਦੇ ਨਾਲ ਤੁਸੀਂ ਹੈਲਦੀ ਅਤੇ ਸਵਸਥ ਰਹੋ। ਤਾਂ ਦੋਸਤੋ, ਅੱਜ ਦੇ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।